ਖਾ ਜਾਂਦੀ। ਆ ਜਾ, ਕਿੱਥੇ ਆ? ਦਿਸਦੀ ਨਹੀਂ, ਕਮਾਲ ਦੀ ਗੱਲ ਆ। ਨੀ ਕਿੱਥੇ ਆ? ਨੀ ਬੂਟਾ ਨੀ। ਸੋ ਬਹੁਤ ਵਧੀਆ ਰੰਗਾ ਰੰਗ ਪ੍ਰੋਗਰਾਮ ਚੱਲ ਰਿਹਾ, ਘਰ ਦਾ ਪਰਿਵਾਰ ਦਾ ਫੰਕਸ਼ਨ ਹੈ। ਇਧਰਲੇ ਪਾਸੇ ਦੀ ਆ ਜਾ, ਸੱਜੇ ਪਾਸੇ ਦੀ। ਹੈਂ? ਠੀਕ ਹੈ। ਜੋ ਸਰਪੰਚ ਸਾਹਿਬ ਤੁਹਾਡਾ ਹੁਕਮ, ਕੋਈ ਚੱਕਰ ਹੀ ਨਹੀਂ। ਆ ਜਾ, ਆ ਜਾ, ਮੈਂ ਸੁੱਡਲੇ ਤੈਨੂੰ ਬਾਜਾਂ ਮਾਰੀ ਜਾਂਦਾ।
ਮਰ ਜਾਣੇ, ਮੈਨੂੰ ਭੁੱਖ ਲੱਗੀ ਸੀ, ਪਿੱਛੇ ਖੜੀ ਸੀ ਮੈਂ।
ਅੱਛਾ, ਅੱਛਾ।
ਨੂਡਲ ਖਾਣ ਗਈ ਹੋਈ ਸੀ।
ਅੱਛਾ, ਪਰ ਇੱਕ ਗੱਲ ਆ ਭੂਟੋ।
ਹਾਂ।
ਇਹ ਸਾਰੇ ਜਿੰਨੇ ਆ ਪਿੰਡਾਂ ਵਾਲੇ ਆ, ਤੁਹਾਡੇ ਵਾਂਗੂ ਸ਼ਹਿਰਾਂ ਵਾਲੇ ਨਹੀਂ।
ਵੀ ਅਸੀਂ ਸ਼ਹਿਰਾਂ ਵਾਲੀਆਂ ਹੁੰਨੀਆਂ।
ਹੈਂ।
ਪੜ੍ਹੀਆਂ ਲਿਖੀਆਂ ਹੁੰਨੀਆਂ।
ਹੈਂ।
ਇੰਟੈਲੀਜੈਂਟ ਹੁੰਨੀਆਂ।
ਵੀ ਕਿਵੇਂ?
ਵੇ ਜਦੋਂ ਸਵੇਰੇ ਉੱਠਦੀਆਂ, ਹਾਂ, ਆਪਦੇ ਘਰ ਵਾਲੀ ਬੈੱਡ ਟੀ ਲੈ ਕੇ ਜਾਂਦੀਆਂ, ਨਾਲੇ ਮਿੰਨਾ ਮਿੰਨਾ ਜਿਹਾ ਗਾਣਾ ਗਾਉਂਦੀਆਂ, ਪਤਾ ਕਿਵੇਂ?
ਕਿਵੇਂ?
ਉੱਠੋ ਜੀ ਤੁਹਾਡੀ ਜਾਨ ਗੁੱਡ ਮਾਰਨਿੰਗ ਕਹਿੰਦੀ ਐ, ਸਾਰਾ ਦਿਨ ਬੰਦੇ ਦਾ ਖਿੰਡਿਆ ਰਹਿੰਦਾ।
ਇਹ ਸਾਡੇ ਕਿਹੜੇ ਗੁੱਡ ਮਾਰਨਿੰਗ?
ਹਾਂ।
ਸਾਡੇ ਤਾਂ ਤੜਕੇ ਉੱਠਣ ਸਾਰ ਹੀ ਕਹਿਣਗੀਆਂ, ਆਈ ਵੇ ਮੈਂ ਮਰ ਗਈ ਵੇ, ਮੇਰੀ ਨਾੜ ਤੇ ਨਾੜ ਚੜ੍ਹ ਗਈ ਵੇ, ਵੇ ਜੱਸੀ ਦੇ ਡੈਡੀ ਨੂੰ ਸੱਦ ਲੋ ਵੇ, ਟੀਕਾ ਲਵਾ ਦਿਓ। ਬੰਦਾ ਸਾਰੀ ਦਿਹਾੜੀ ਕੰਧਾਂ 'ਚ ਹੀ ਵੱਜਦਾ ਫਿਰਦਾ ਹੈ।
ਵੇ ਸਾਡੇ ਸ਼ਹਿਰਾਂ ਵਾਲੀਆਂ ਚੰਗੇ ਸ਼ੈਂਪੂ, ਚੰਗੇ ਕੰਡੀਸ਼ਨਰ, ਚੰਗੀਆਂ ਸਾਬਣਾਂ ਲਾਉਂਦੀਆਂ ਨੇ।
ਹੈਂ। ਹਾਂ।
ਕੋਟ ਦੂਨੇ ਤੱਕ ਮਹਿਕਾਂ ਮਾਰਦੀਆਂ ਜਾਂਦੀਆਂ ਨੇ।
ਸਾਡੇ ਪਿੰਡਾਂ ਵਾਲੀਆਂ ਨੀ ਕਿਹੜੇ ਕੰਮਾਂ 'ਚ ਉਲਝੀਆਂ ਹੁੰਦੀਆਂ। ਇਹ ਤਾਂ ਹਫ਼ਤੇ ਬਾਅਦ ਨਹਾਉਂਦੀਆਂ, ਕੰਧ ਤੋਂ ਦੀ ਆਵਾਜ਼ ਮਾਰ ਕੇ ਪੁੱਛਣਗੀਆਂ ਗਵਾਂਢਣ ਨੂੰ।
ਕੀ?
ਉਹਦੇ ਗੁਰਦੇਵ ਕੁੜੀਏ, ਅੱਜ ਬੁੱਧਵਾਰ ਆ, ਮੈਂ ਕੇਸੀ ਨਾ ਨਹਾ ਲਾਂ? ਠੀਕ ਆ, ਇੱਥੇ ਇੱਕ ਸਾਡਾ ਯਾਰ ਦੋਸਤ ਖੜਾ, ਉਹਦੀ ਬੇਬੇ ਤਾਂ ਭਾਂਡੇ ਮਾਂਜਣ ਵਾਲੇ ਸਾਬਣ ਨਾਲ ਹੀ ਨਹਾ ਲੈਂਦੀ ਆ। ਸਾਨੂੰ ਇੰਨਾ ਨਹੀਂ ਪਤਾ ਵੀ ਬਸ ਜਿਹੜਾ ਚੱਲਦਾ ਕੰਮ ਚਲਾਉਂਦੇ ਆ ਅਸੀਂ।
ਵੇ ਆਹ ਸਾਡੇ ਸ਼ਹਿਰਾਂ ਵਾਲੇ ਜਦੋਂ ਨਵੀਂ ਗੱਡੀ ਲੈ ਕੇ ਆਉਂਦੇ ਆ ਤੇ ਆਪਦੀ ਵਾਈਫ ਨੂੰ ਦਿਖਾਉਂਦੇ ਆ, ਵਾਈਫ ਪਤਾ ਕੀ ਕਹਿੰਦੀ ਆ?
ਕੀ ਕਹਿੰਦੀ ਆ?
ਜਾਨੂ, ਹਮ ਲੌਂਗ ਡਰਾਈਵ ਪਰ ਚਲੇਂ?
ਸਾਡੇ ਪਿੰਡਾਂ ਵਾਲੇ ਜਦੋਂ ਗੱਡੀ ਲੈ ਕੇ ਆਉਂਦੇ ਆ, ਭਾਗਵਾਨ ਨੂੰ ਕਹਿਣਗੇ, "ਭਾਗਵਾਨ, ਗੱਡੀ ਨਵੀਂ ਲਿਆਂਦੀ।" ਭਾਗਵਾਨ ਪਾਥੀਆਂ ਪੱਥੀ ਜਾਂਦੀ ਹੁੰਦੀ ਆ, ਵੇ ਤੇਰਾ ਬਹਿ ਗਿਆ ਬੇੜਾ ਵੇ, ਵੇ ਕਰਜ਼ਾ ਚੱਕ ਕੇ ਗੱਡੀ ਲਿਆਇਆ। ਉਹ ਕਹਿੰਦਾ, ਮੇਰੇ ਸਾਲਕਣ ਦੀਏ 35,000 ਦੀ ਟਾਟਾ ਸੂਮੋ ਲਿਆਇਆ, ਕਿਹੜਾ ਕਰਜ਼ਾ? ਚੱਲ ਬਾਬੇ ਦੇ ਮੱਥਾ ਟੇਕਣ ਚੱਲੀਏ।
ਹਾਂ।
ਗੱਡੀ ਪਿੰਡ ਦੀ ਫਿਰਨੀ ਤੇ ਗਈ ਹੁੰਦੀ ਆ, ਉਦੋਂ ਹੀ ਕਹੂ, "ਰੋਕੀਂ ਵੇ ਰੋਕੀਂ।"
ਵੇ ਕੀ ਹੋ ਗਿਆ?
ਤੇਲ ਚੜ੍ਹ ਗਿਆ, ਉਲਟੀ ਆਉਂਦੀ ਆ।
ਫਿਰ ਉਲਟੀ ਕਰਕੇ ਭਾਰਤ ਦਾ ਨਕਸ਼ਾ ਬਣਾ ਦਿੰਦੀਆਂ ਬਾਰੀ ਤੇ।
ਵੇ ਆਹ ਸਾਡੇ ਸ਼ਹਿਰਾਂ ਵਾਲੇ ਜਵਾਕ, ਜਦੋਂ ਛੁੱਟੀਆਂ ਹੁੰਦੀਆਂ ਇਹਨਾਂ ਨੂੰ, ਮੰਮੀ ਪਾਪਾ ਨਾਲ ਪਤਾ ਕੀ ਪਲਾਨ ਕਰਦੇ ਆ?
ਹਾਂ। ਹਾਂ। ਕੀ?
ਮੰਮੀ ਪਾਪਾ, ਹਮ ਕੁੱਲੂ ਮਨਾਲੀ ਚਲੇਂ। ਤੇ ਉੱਚੀ ਪਹਾੜੀ ਤੇ ਜਾ ਕੇ ਪਤਾ ਕੀ ਕਹਿੰਦੇ ਆ?
ਕੀ ਕਹਿੰਦੇ ਆ?
ਉਹ ਦੇਖੋ ਪਾਪਾ, ਗਾੜੀ ਕਿਤਨੀ ਛੋਟੀ ਸੀ ਲੱਗ ਰਹੀ ਹੈ।
ਸਾਡੇ ਪਿੰਡਾਂ ਵਾਲੇ ਕਲਸ਼ਣੇ ਐਡੇ ਹੁੰਦੇ ਆ, ਇਹਨਾਂ ਨੂੰ ਕਦੇ ਕੋਈ ਲੈ ਕੇ ਨਹੀਂ ਜਾਂਦਾ। ਇਹਨਾਂ ਦੀ ਇੱਕੋ ਹੀ ਜਿੱਦ ਹੁੰਦੀ ਆ, ਬੀਬੀ, ਐਤਕੀਂ ਨਾ ਛੁੱਟੀਆਂ 'ਚ ਮਾਮੇ ਕੇ ਪਿੰਡ ਜਾਵਾਂਗੇ।
ਹਾਂ।
ਆ ਤੁਹਾਡੇ ਸ਼ਹਿਰਾਂ ਵਾਲੇ ਜਵਾਕ ਬਾਂਦਰ ਨੂੰ ਦੇਖ ਕੇ ਕਹਿਣਗੇ, ਪਾਪਾ ਮੌਂਕੀ ਮੁਝੇ ਛੁਪਾ ਲੋ, ਡਰ ਲੱਗ ਰਹਾ ਹੈ। ਸਾਡੇ ਪਿੰਡਾਂ ਵਾਲੇ ਤਾਂ ਬਾਂਦਰ ਨੂੰ ਦੇਖ ਕੇ ਕਹਿਣਗੇ, ਬੁੜਿਆ ਲਾਈਂ ਕੇਰਾਂ ਗੱਡੀ ਸਾਈਡ ਤੇ। ਬਾਂਦਰ ਮਗਰ ਡਲਾ ਚੱਕ ਕੇ ਪੈ ਜਾਂਦੇ ਆ। ਬਾਂਦਰ ਵੀ ਸੋਚਦਾ ਭੱਜਿਆ ਜਾਂਦਾ, ਸਾਲੀ ਮੈਥੋਂ ਭੈੜੀ ਨਸਲ ਕਿਹੜੀ ਆ ਗਈ। ਤੁਹਾਡੇ ਪਿੰਡਾਂ ਵਾਲੇ ਤਾਂ ਉੱਚੀ ਜਗ੍ਹਾ ਤੇ ਜਾ ਕੇ ਕਹਿੰਦੇ ਨਾ, वो गाड़ी कितनी छोटी सी लग रही है।
ਹਾਂ।
ਭੂਟੋ, ਸਾਡੇ ਪਿੰਡ ਵਾਲੇ ਤਾਂ ਉੱਚੀ ਜਗ੍ਹਾ ਤੇ ਜਾ ਕੇ ਇੱਕੋ ਹੀ ਗੱਲ ਕਹਿੰਦੇ ਆ।
ਵੇ ਕੀ?
ਹਾਂ, ਥੂ, ਪਹਿਲਾਂ ਤੇਰਾ ਥੁੱਕ ਥੱਲੇ ਜਾਂਦਾ ਕਿ ਮੇਰਾ ਓਏ?
ਵੇ ਆਹ ਸਾਡੇ ਸ਼ਹਿਰ ਵਾਲੇ ਪਹਿਲੀ ਗੱਲ ਅਫਸੋਸ ਕਰਨ ਜਾਂਦੇ ਨਹੀਂ।
ਹਾਂ।
ਜੇ ਜਾ ਵੀ ਵੜਨ, ਪਤਾ ਕਿਵੇਂ ਕਰਦੇ ਅਫਸੋਸ?
ਹਾਂ।
ਸੋ ਸੈਡ ਭੈਣ ਜੀ, ਬਹੁਤ ਮਾੜਾ ਹੋਇਆ। ਤੇ ਛਿੱਕ ਵੀ ਮਾਰਨੀ ਹੋ, ਪਤਾ ਕਿਵੇਂ ਮਾਰਨੀ?
ਕਿਵੇਂ?
ਛੀ, ਸੌਰੀ।
ਸਾਡੇ ਨੀ ਪਿੰਡਾਂ ਵਾਲੀਆਂ ਬੇਬੇ, ਇਹ ਤਾਂ ਛਿੱਕ ਤੋਂ ਪਹਿਲਾਂ 5 ਮਿੰਟ ਮੂੰਹ ਬਣਾਉਂਦੀਆਂ, ਪਤਾ ਕਿਵੇਂ?
ਵੇ ਕਿਵੇਂ?
ਆ ਛੀ, ਨੀ ਦਿਮਾਗ ਖੁੱਲ੍ਹ ਗਿਆ ਕੁੜੇ ਜਾਏ ਖਾਣੇ ਦਾ। ਅੱਛਾ ਭੂਟੋ।
ਹਾਂ।
ਬਈ ਸਰਪੰਚ ਹੋਣੀਂ ਖੜ੍ਹੇ ਆ, ਚਾਚਾ ਸੇ ਹੋਣੀਂ ਖੜ੍ਹੇ ਆ। ਪਿੱਛੇ ਜਿਹੇ ਸਰਕਾਰ ਨੇ ਐਲਾਨ ਕਰਤਾ।
ਵੇ ਕੀ?
ਕਹਿੰਦਾ ਜਿਹਦੇ ਪੰਜ ਜਵਾਕ ਆ, ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ।
ਤੂੰ ਤਾਂ ਤਿੜ ਗਿਆ ਹੋਣਾ।
ਮੈਂ ਤਿੜ ਗਿਆ ਜਦੋਂ ਭਾਈ ਸਾਹਿਬ ਨੇ ਦੁਬਾਰਾ ਹੋਕਾ ਦਿੱਤਾ, ਵੀ ਸਰਕਾਰ ਨੇ ਐਲਾਨ ਕਰਿਆ ਜਿਹਦੇ ਪੰਜ ਜਵਾਕ ਆ, ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ।
ਹਾਂ।
ਪੱਟ ਦੀਆਂ ਭੂਟੋ ਸਪੀਡਾਂ ਘਰ ਨੂੰ।
ਫੇਰ?
ਆਉਣ ਸਾਰ ਹੀ ਮੈਂ ਕਿਹਾ, ਭਾਗਵਾਨ, ਸਰਕਾਰ ਨੇ ਐਲਾਨ ਕਰਤਾ ਜਿਹਦੇ ਪੰਜ ਜਵਾਕ ਆ, ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ।
ਹਾਂ।
ਮੈਨੂੰ ਕਹਿੰਦੀ, ਤੂੰ ਕਿਉਂ ਤਿੜਿਆ ਫਿਰਦਾ, ਆਪਣੇ ਤਾਂ ਤਿੰਨ ਆ।
ਹਾਂ, ਤੇਰੇ ਤਾਂ ਤਿੰਨ ਆ।
ਹੇ, ਮੈਂ ਕਿਹਾ ਐਵੇਂ ਨਾ ਸਮਝ ਭਾਨੇ ਨੂੰ, ਇਹ ਜਿਹੜੇ ਗਵਾਂਢੀਆਂ ਦੇ ਦੋ ਆਫਟਰ ਆਲ ਉਹ ਵੀ ਆਪਣੇ ਹੀ ਆ। ਮੈਂ ਕਿਹਾ ਖੜ੍ਹ ਜਾ ਕੇ ਗਵਾਂਢੀਆਂ ਵਾਲੇ ਦੋਨੇ ਲਿਆਵਾਂ। ਜਦੋਂ ਗਵਾਂਢੀਆਂ ਵਾਲੇ ਦੋਨੇ ਲੈ ਕੇ ਆਏ, ਮੇਰੇ ਸਾਰ ਕਿਹੜੇ ਮੇਰੇ ਵਾਲੇ ਤਿੰਨੇ ਦਿਸਣ ਨਾ।
ਅੱਛਾ।
ਮੈਂ ਕਿਹਾ ਭਾਗਵਾਨ ਨੇ, ਆਪਣੇ ਵਾਲੇ ਕਿੱਧਰ ਗਏ? ਕਹਿੰਦੀ ਹੋਕਾ ਕੱਲੇ ਨੇ ਨਹੀਂ ਸੀ ਸੁਣਿਆ, ਜਿਹਦੇ ਸੀਗੇ ਸਿਆਣ ਕੇ ਲੈ ਗਿਆ।
ਬਹੁਤ ਮਾੜੀ ਹੋਈ ਭਾਈ ਤੇਰੇ ਨਾਲ।
ਪੈ ਜਾਂਦਾ ਭੂਟੋ ਫਰਕ।
ਮੇਰੀ ਗੱਲ ਸੁਣ।
ਹਾਂ।
ਦੇਖ ਲੈ ਸੁੱਡਣਾ, ਸਾਰੀਆਂ ਸਜੀਆਂ ਧਜੀਆਂ ਫਿਰਦੀਆਂ ਵਿਆਹ 'ਚ।
ਹਾਂ, ਹਾਂ, ਹਾਂ।
ਵੇ ਮੈਨੂੰ ਵੀ ਸਜਾ ਦਿਆ ਕਰ ਮਾੜਾ ਮੋਟਾ।
ਨਾ ਤੈਨੂੰ ਕੀ ਹੋਇਆ?
ਆ ਦੇਖ ਲੈ, ਪੈਰ ਤਾਂ ਹੈਗੇ, ਵਿੱਚ ਝਾਂਜਰਾਂ ਹੈ ਨਹੀਂ।
ਹੈ ਨਹੀਂ।
ਮੇਰੇ ਹੱਥ ਤਾਂ ਹੈਗੇ, ਵਿੱਚ ਵੰਗਾਂ ਹੈ ਨਹੀਂ।
ਹੈ ਨਹੀਂ।
ਵੇ ਆ ਮੇਰੇ ਗਲ ਤਾਂ ਹੈਗਾ, ਵਿੱਚ ਗਾਨੀ ਹੈ ਨਹੀਂ।
ਹੈ ਨਹੀਂ।
ਵੇ ਕੰਨ ਤਾਂ ਹੈਗਾ, ਦੇਖ ਲੈ, ਕਾਂਟੇ ਹੈ ਨਹੀਂ।
ਹੈ ਨਹੀਂ। ਮੇਰੇ ਕੋਲੇ ਬਟੂਆ ਹੈਗਾ, ਵਿੱਚ ਪੈਸੇ ਹੈ ਨਹੀਂ। ਠੀਕ ਹੈ ਨਾ, ਕੋਈ ਨਹੀਂ, ਲੈ ਲਾਂਗੇ, ਬੇਫਿਕਰ ਰਹਿ। ਸੋ ਤਾੜੀਆਂ ਮਾਰ ਦਿਓ। ਇਹ ਸਰਪੰਚ ਸਾਹਿਬ, thank you, ਤੁਸੀਂ ਸਦਾ ਹੀ ਸਰਪੰਚ ਬਣੇ ਰਹੋ। ਸਾਰੀ ਦੁਨੀਆ ਮੁੱਕ ਜਾ, ਤੁਸੀਂ ਫੇਰ ਵੀ ਸਰਪੰਚ ਬਣੇ ਰਹੋ। ਇਕੱਲੇ ਹੀ ਫਿਰਦੇ ਹੋਵੋ ਪਿੰਡ 'ਚ ਫੈਸਲੇ ਕਰਾਉਂਦੇ। ਸੋ ਤਾੜੀਆਂ ਮਾਰ ਦਿਓ ਜੀ ਖੁੱਲ੍ਹ ਕੇ ਇੱਕ ਵਾਰੀ ਸਾਰੇ। ਬਹੁਤ ਬਹੁਤ ਮਿਹਰਬਾਨੀ, thank you. ਤੇ ਰੱਬ ਚੜ੍ਹਦੀ ਕਲਾ ਰੱਖੇ। ਠੀਕ ਹੈ ਜੀ।